ਵਧੀਆ ਪ੍ਰੋਗਰਾਮ ਹੋ ਗਿਆ, ਬਾਬੇ ਨੇ ਬਹੁਤ ਵਧੀਆ ਸੁਣ ਲਈ। ਇਹ ਤਾਂ ਸਾਰਾ ਟੱਬਰ ਹੀ ਪੈ ਗਿਆ ਬਈ।
ਭਾਈ ਸਾਰੇ ਪਰਿਵਾਰ ਨੇ ਤੁਹਾਨੂੰ ਵਧਾਈਆਂ ਭਾਈ, ਬੱਚੇ ਦੀ ਮਾਰੇ ਵੱਡੀ ਬੜੀ ਜ਼ਿੰਦਗੀ ਵਧਾਵੇ।
ਤੁਹਾਨੂੰ ਵਧ ਗਿਆ।
ਸਾਧ ਕੀ ਸੋਭਾ ਸਦਾ ਬੇਅੰਤਾ।
ਕੈਮਰਾ ਨਾ ਬਣਾ।
ਲਾਉਣਾ ਸੀ ਲਾਤਾ।
ਅਸੀਂ ਤਾਂ ਰਾਤ ਹੀ ਚਲੇ ਗਏ ਨੇ, ਰਾਤ ਕਹਤਾ ਸੀ ਰਾਤ ਹੀ ਚਲੇ।
ਫਿਰ ਮੈਂ ਅੱਜ ਦਿਨੇ ਤਾਂ ਫਿਰ ਮੈਂ ਇਕੱਲੀ ਰਹਿ ਗਈ ਨਾ।
ਹਾਂ, ਤੁਸੀਂ ਲੈ ਕੇ ਕਾਹਤੋਂ ਨਹੀਂ ਗਈਆਂ ਭੋਗ ਤੇ?
ਉਹ ਜਪਜੀ ਸਾਹਿਬ, ਸੁਖਮਨੀ ਸਾਹਿਬ ਦੇ ਜਾਪ ਹੋਣੇ ਹਨ। ਸੋ ਭਾਈ ਬੇਨਤੀ ਹੈ, ਸ਼ੁਰੂ ਹੋਣ ਲੱਗੇ ਹਨ। ਸਿੱਖ ਸੰਗਤਾਂ ਮਾਈ ਭਾਈ ਗੁਰਮਪੁਰਾ ਦੇ ਗ੍ਰਹਿ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ।
ਦੇ ਨਾਲ ਮਿਲਦੀਆਂ ਘੜੀਆਂ ਸਤ ਸੰਗ ਦੀਆਂ, ਭਾਗਾਂ ਦੇ ਨਾਲ ਮਿਲਦੀਆਂ।
ਘੜੀਆਂ ਸਤ ਸੰਗ ਦੀਆਂ ਕਰਮਾਂ ਦੇ ਨਾਲ ਮਿਲਦੀਆਂ। ਘੜੀਆਂ ਸਤ ਸੰਗ ਦੀਆਂ ਭਾਗਾਂ ਦੇ ਨਾਲ ਮਿਲਦੀਆਂ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਇੱਧਰ ਚੱਲ ਰਿਹਾ।
ਸੋਚੇ ਸੋਚ ਨਾ ਹੋਵਈ ਜੇ ਸੋਚੀ ਅਖਵਾਰ।
ਜਨਾ ਕੈ ਮਨ ਵਿਸਰਾਮ।
ਆਠਾ ਸੇ ਸ਼ਲੋਕ ਅਗਮ ਅਗਾਧ ਪਰ ਬ੍ਰਹਮ ਸੋਏ।
ਜੋ ਜੋ ਕਹੇ ਸੁਮੁਖਤਾ ਹੋਈ।
ਪੂਰਾ।
ਸਾਧ ਕੀ ਸੋਭਾ ਕਾ ਨਾਹੀ ਅੰਤ।
ਸਾਧ ਕੀ ਸੋਭਾ ਸਦਾ ਬੇਅੰਤਾ।
ਸਾਧ ਕੀ ਸੋਭਾ ਊਚ ਤੇ ਉੱਚੀ।
ਸਾਧ ਕੀ ਸੋਭਾ ਮੂਚ ਤੇ ਮੋਚੀ।
ਗੁਰ ਪ੍ਰਸਾਦ ਕਿਨੇ ਬਖਿਆਨੀ। ਸਿਮਰਨ ਜਪਤ ਪੂਜਾ।
ਪ੍ਰਭ ਕੈ ਸਿਮਰਨ ਵੰਸ ਦੂਜਾ।
ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ।
ਪ੍ਰਭ ਕੈ ਸਿਮਰਨ ਦਰਗਹਿ ਮਾਨੀ।
ਕੀ ਸ਼ਰਨ ਸਰਬ ਸੁਖ ਪਾਵੈ।
ਤਿਸ ਕੇ ਦਾਸ ਸਭ ਪਾਪ ਮਿਟਾਵੇ।
ਅਵਰ ਸਿਆਣਪ ਸਗਲੀ ਛਾੜ।
ਤਿਸ ਜਨ ਕੀ ਤੂੰ ਸੇਵਾ ਲਾਗੋ।
ਆਵਣ ਜਾਣ ਨ ਹੋਵੇ ਤੇਰਾ।
ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾ।
ਹੋਏ ਅਚਿੰਤਾ ਜਾਗੇ ਅਚਿੰਤਾ।
ਹੋਵੇ ਅਚਿੰਤਾ
ਜਾਗੇ ਅਚਿੰਤਾ।
ਜਾਹ ਕਹਾ ਪ੍ਰਭ
ਘਰ ਸੁਖ ਵਸਿਆ, ਬਾਹਰ ਸੁਖ ਪਾਇਆ।
ਆਸਰਾ ਆਪਣੇ ਗ੍ਰਹਿ ਵਿਖੇ ਗੁਰੂ ਪਾਤਸ਼ਾਹ ਨੇ ਪਾਵਨ ਪਵਿੱਤਰ ਚਰਨ ਪਾਏ, ਇਲਾਹੀ ਬਾਣੀ ਦੇ ਜਾਪ ਹੋਏ ਸ੍ਰੀ ਜਪਜੀ ਸਾਹਿਬ, ਸੁਖਮਨੀ ਸਾਹਿਬ ਸੰਗਤ ਵੱਲੋਂ। ਸੋ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਜੀ ਕਿਰਪਾ ਸਦਕਾ ਮੇਰਾ ਸਦਕਾ ਦਰ ਘਰ ਦੇ ਪ੍ਰੀਤਵਾਨ ਭਾਈ ਸਾਹਿਬ ਭਾਈ ਬੰਦ ਸਿੰਘ ਜੀ, ਉਹਨਾਂ ਦੇ ਸੁਪੁੱਤਰ ਭਾਈ ਗੁਰਚਰਨ ਸਿੰਘ ਜੀ, ਪੋਤਰੇ ਭਾਈ ਇੰਦਰਪ੍ਰੀਤ ਸਿੰਘ, ਭਾਈ ਜਸਨਪ੍ਰੀਤ ਸਿੰਘ ਤਥਾ ਸਮੂਹ ਪਰਿਵਾਰ ਨੇ ਮਿਲ ਕਰਕੇ ਸੱਚੇ ਸਤਿਗੁਰੂ ਜੀਓ ਆਪ ਦਾ ਕੋਟ ਆਸਰਾ ਦੇ ਕੋਟ ਕੋਟ ਵਾਰ ਧੰਨਵਾਦ ਸ਼ੁਕਰ ਕਰਦੇ ਹੋਏ ਸ਼ੁਕਰਾਨੇ ਤੌਰ ਤੇ ਮਿਹਰਬਾਨ ਜੀ ਭਾਈ ਇੰਦਰਪ੍ਰੀਤ ਸਿੰਘ ਨੇ ਵਿਦੇਸ਼ ਜਾਣ ਦੀ ਖੁਸ਼ੀ ਦਾ ਸ਼ੁਕਰਾਨਾ ਕੀਤਾ, ਆਪ ਜੀ ਪਾਵਨ ਪਵਿੱਤਰ ਚਰਨ ਪਾਏ ਮਿਹਰਬਾਨ ਜੀ। ਅਤੇ ਸੰਗਤ ਪਾਸੋਂ ਮਿਹਰਬਾਨ ਜੀ ਇਲਾਹੀ ਬਾਣੀ ਸ੍ਰੀ ਜਪਜੀ ਸਾਹਿਬ ਸੁਖਮਨੀ ਸਾਹਿਬ ਦੇ ਇਲਾਹੀ ਜਾਪ ਕਰਵਾਏ, ਆਪ ਜੀ ਦਾ ਹਰ ਜਸ ਹੋਇਆ ਮਿਹਰਬਾਨ ਜੀ। ਸੰਗਤ ਗੁਰੂ ਪਰਿਵਾਰ ਦੇ ਗ੍ਰਹਿ ਵਿਖੇ ਪਹੁੰਚੀ ਹੈ, ਰਿਸ਼ਤੇਦਾਰ ਨਗਰ ਦੇ ਵਿੱਚੋਂ ਸਾਰੀ ਸੰਗਤ ਦਾ ਧੰਨਵਾਦ, ਸਭ ਨੂੰ ਜੀ ਆਖਿਆ ਜਾਂਦਾ ਹੈ। ਸੋ ਬੇਨਤੀ ਹੈ ਗੁਰੂ ਕੀ ਦੇਗ ਵਰਤੇਗੀ, ਉਸ ਤੋਂ ਬਾਅਦ ਗੁਰੂ ਕਾ ਲੰਗਰ ਤਿਆਰ ਹੈ ਭਾਈ, ਆਪ ਪ੍ਰਸ਼ਾਦਾ ਸਭ ਨੇ ਛਕ ਲੈਣਾ, ਪਰਿਵਾਰ ਦੀ ਬੇਨਤੀ ਪ੍ਰਵਾਨ ਕਰਨੀ ਜੀ। ਬੋਲੇ ਸੋ ਨਿਹਾਲ।
ਪ੍ਰਸ਼ਾਦਾ ਛਕਾਓ ਹੁਣ ਸਾਰਿਆਂ ਨੂੰ, ਸੰਗਤ ਨੂੰ। ਗੁਰੂ ਸਾਹਿਬ, ਗੁਰੂ ਸਾਹਿਬ ਕਦੋਂ ਛੱਡ ਕੇ ਆਏ? ਪਹਿਲਾਂ ਗੁਰੂ ਸਾਹਿਬ ਛੱਡ ਕੇ ਆਏ ਬਾਬਾ ਜੀ?
ਤੁਸੀਂ ਦੱਸੋ ਜੀ।
ਹੈ ਬਾਬਾ ਜੀ, ਪਹਿਲਾਂ ਮੈਂ ਕਹਿੰਦਾ ਗੁਰੂ ਸਾਹਿਬ ਛੱਡ ਆਉਣੇ, ਫੇਰ ਛਕ ਲਾਂਗੇ ਨਾ ਪ੍ਰਸ਼ਾਦਾ।
ਛੱਡੋ ਨਾ ਕੋਈ ਗੱਲ ਇਹਨਾਂ ਮੁੰਡੇ ਪੁੱਛ ਲਓ ਵੀ ਆ ਗਏ ਹੋ।
ਮੁੰਡੇ ਆ ਗਏ, ਇਹਨਾਂ ਨੂੰ ਫੋਨ ਲਾ, ਗੁਰੂ ਸਾਹਿਬ ਛੱਡ ਆਈਏ ਪਹਿਲਾਂ, ਫੇਰ ਛਕਾਂਗੇ ਪ੍ਰਸ਼ਾਦਾ।
ਭੂਲੇ ਮਾਰਗ ਜਨੇ ਬਤਾਇਆ, ਭੂਲੇ ਮਾਰਗ ਜਨੇ ਬਤਾਇਆ, ਮਾਰਗ ਜਨੇ ਬਤਾਇਆ, ਮਾਰਗ ਜਨੇ ਬਤਾਇਆ। ਐਸਾ ਗੁਰ ਬੜ ਭਾਗੀ ਪਾਇਆ, ਐਸਾ ਗੁਰ ਬੜ ਭਾਗੀ ਪਾਇਆ, ਗੁਰ ਬੜ ਭਾਗੀ ਪਾਇਆ, ਐਸਾ ਗੁਰ ਬੜ ਭਾਗੀ ਪਾਇਆ। ਜਿਨ ਕਲ ਰਾਖੀ ਮੇਰੀ, ਤੁਮਰੀ ਸ਼ਰਨ ਤੁਮਾਰੀ ਆਸਾ, ਤੁਮਰੀ ਸ਼ਰਨ ਤੁਮਾਰੀ ਆਸਾ। ਸਾਰੇ ਵਿੱਚ ਬਾਣੀ ਅੰਮ੍ਰਿਤ ਸਾਰੇ, ਬਾਣੀ ਅੰਮ੍ਰਿਤ ਸਾਰੇ ਵਿੱਚ ਬਾਣੀ।
ਸਾਰਾ ਟੱਬਰ ਹੀ ਪੈ ਗਿਆ, ਸਾਰਾ ਟੱਬਰ ਹੀ ਪੈ ਗਿਆ। ਤਾਂ ਕਿੰਨੀਆਂ ਖਾ ਗਈ ਇਹ? ਹੂੰ, ਚਿਣ ਕੇ ਖਾਧੀਆਂ ਨੇ ਅੱਜ।
ਥੋੜੀ ਚੱਲ ਕੇ ਹੀ
ਇਹ ਤਾਂ ਸਾਰਾ ਟੱਬਰ ਹੀ ਪੈ ਗਿਆ ਬਈ। ਪੰਜਵੀਂ ਆ ਉਧਰ, ਦੋ ਥਾੜੀ ਚ ਵਰਤ ਗਿਆ ਇਧਰੋਂ ਹੁਣ ਸਾਰਾ।
ਮੈਂ ਆ ਰਾਣੀ ਆਂਟੀ ਦੀ ਨੂੰ
ਚਲੋ ਜੀ,
ਸਾਡੀ ਤਾਂ ਸਵੇਰ ਅਸੀਂ ਖੀਰ ਵਾਲੇ ਪਤੀਲੇ ਤੇ ਬੈਠੇ ਆ, ਅਸੀਂ ਖੀਰ ਵਾਲੇ ਪਤੀਲੇ ਤੇ ਬੈਠੇ ਆ, ਅਸੀਂ ਖੀਰ ਵਰਤਾਉਣੀ।
ਵੱਡੀ ਜ਼ਿੰਮੇਵਾਰੀ ਤੁਹਾਡੇ ਕੋਲੇ ਸੀ ਅੱਜ। ਹਾਂ, ਸਹੀ ਗੱਲ, ਸਹੀ ਗੱਲ ਆ ਜੀ।
ਵਧੀਆ ਨਿਬੜ ਗਿਆ ਸਾਰਾ ਕਾਰਜ ਨਾ।
ਪੂਰਾ ਹਾਂ। ਉਹ ਵੀਡੀਓ ਆ ਕੀ ਬਾਬਾ, ਉਹ ਖੀਰ ਚ ਮੈਨੂੰ ਲੱਗਦਾ ਬੂੰਦੀ ਮਿਕਸ ਕਰ ਲਈ ਲੱਗਦੀ ਆ ਤੂੰ ਤਾਂ।
ਹੋਏ ਹੋਣੇ ਪਾਈ ਇਹ ਤੇਰੇ ਮੁੰਡੇ ਆ ਜਾ, ਤੂੰ ਵੀ ਇੱਥੇ ਆ ਜਾ।
ਹੈ ਮਾਸੀ, ਤੜਾਗੀ ਬੰਨੀ ਸੀ ਆ ਬੇਬੇ ਨੇ, ਹਨਾ? ਬੇਬੇ ਨੇ ਤੜਾਗੀ ਬੰਨੀ ਸੀ ਹਨਾ? ਵੱਧ ਗਿਆ ਸਮਾਨ।
ਬਹਿ ਜਾ ਦੋ ਮਿੰਟ ਖੜ ਜਾ, ਬਹਿ ਜਾ। ਓਏ ਗੱਟਾਂ ਵਾਲੀ ਆਈ ਜਦੋਂ ਲੈ ਨਹੀਂ ਵਾਸਤੇ ਤਾਂ ਤੱਕੜੇ ਖਰਚਣੇ।
ਹਾਂ, ਕੀ ਤੋਂ ਕੀ ਤੋਂ ਨਹੀਂ ਲਏ?
ਆ ਤੇਰੇ ਕੋਲ ਦੀ ਤਾਂ ਲੰਘ ਕੇ ਗਈ ਆ ਹੁਣ ਹੈ। ਆਹ ਨੀ ਲੈ ਕੇ ਨਹੀਂ ਆਈ ਤੂੰ, ਲੈ ਨਹੀਂ ਤਾਂ
ਅੱਛਾ, ਉਹ ਵੱਧ ਵੱਧ ਗਿਆ ਸਮਾਨ, ਹੋਰ ਰੱਖ ਕੇ ਆਈ ਹੈ ਹੁਣ।
ਹੈ।
ਚਮਚੇ ਪੱਤੀਆਂ ਆਏ ਸੀਗੇ। ਬਹੁਤ ਧੰਨਵਾਦ ਆ ਭਾਈ ਸਾਰੇ ਪਰਿਵਾਰ ਨੇ ਤੁਹਾਨੂੰ ਵਧਾਈਆਂ ਭਾਈ।
ਇੱਕ ਵਾਰ
ਬੱਚੇ ਦੀ ਮਾਂ ਰੇ ਵੱਡੀ ਵੱਡੀ ਜ਼ਿੰਦਗੀ ਵਧਾਵੇ, ਪੜੋਤਿਆਂ ਵਾਲਾ ਹੋਵੇ ਸੁੱਖ ਨਾਲ ਪਰਮਾਤਮਾ।
ਤੁਹਾਨੂੰ ਵੱਧ ਗਿਆ। ਫੋਟੋਗ੍ਰਾਫੀ ਚੱਲ ਪਈ ਅੱਜ ਨਹੀਂ ਇਹ ਹਟਦੀਆਂ ਫੋਟੋ ਖਿੱਚਣੋਂ।
ਇੱਧਰ ਜਾ ਬਣ ਕੈਮਰੇ ਨੂੰ, ਕੈਮਰਾ ਸਾਡੀ ਫੋਟੋ ਖਿੱਚ, ਕੈਮਰਾ ਨਾ ਬਣਾ।
ਅੱਛਾ, ਕੈਮਰਾ ਨਾ ਬਣਾ, ਖਿੱਚ ਦੇ ਵੀ ਸ਼ਰਨ।
ਸਾਰੇ ਬਈ ਇੱਧਰ ਚੱਕੋ।
ਮੰਨ ਲਾ ਉਂਗਲ ਆਉਂਦੀ ਆ ਉੱਤੇ।
ਨਹੀਂ ਨਹੀਂ।
ਵੀ ਫੋਟੋ ਖਿੱਚ ਬਣਾ।
ਓਕੇ, ਚੱਲਦੇ ਆ। ਵਧੀਆ ਪ੍ਰੋਗਰਾਮ ਹੋ ਗਿਆ, ਬਾਬੇ ਨੇ ਬਹੁਤ ਵਧੀਆ ਸੁਣ ਲਈ। ਹਾਂ, ਓਕੇ। ਨਹੀਂ ਨਹੀਂ, ਉਹ ਨਹੀਂ, ਇਹ ਨਹੀਂ ਲੈਣੇ।
ਮੈਂ ਤੁਹਾਨੂੰ ਦੇਣੇ ਆ, ਮੈਂ ਦੇਣੇ ਆ, ਮੈਂ ਤੈਨੂੰ ਪਹਿਲਾਂ ਦੱਸ, ਮੈਂ ਤੈਨੂੰ ਦੇਣੇ, ਮੈਂ ਸਾਰਿਆਂ ਨੂੰ ਦਿੱਤੇ ਆ, ਮੈਂ ਦੇਣੇ ਮੈਂ ਤੈਨੂੰ।
ਨਹੀਂ ਨਹੀਂ, ਉਹ ਨਹੀਂ, ਉਹ ਨਹੀਂ ਬੇਬੇ, ਨਹੀਂ ਨਹੀਂ, ਕੋਈ ਨਾ, ਉਹ ਕੋਈ ਗੱਲ ਨਹੀਂ। ਹੋ ਗਿਆ ਪ੍ਰੋਗਰਾਮ, ਬਾਬਾ ਸੁੱਖ ਰੱਖੇ। ਓਕੇ, ਹਾਂ, ਆਵਾਂਗੇ।
ਫੇਰ ਆ ਜਾਓ ਚੰਗਾ।
ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ।
ਚੱਲਣਾ ਨਹੀਂ, ਨੱਚ ਲਾ।
ਕੈਨੇਡਾ ਵਾਲਾ ਹੈਗਾ ਬਾਈ ਚੰਨ ਵੀ ਬਣ।
ਕੈਨੇਡਾ ਦਾ ਮੈਂ ਦੇਖਿਆ ਹੀ ਨਹੀਂ ਕਿਹੋ ਜਿਹਾ ਜੀ ਹਜੇ।
ਉੱਚੇ ਉੱਚੇ ਟਿੱਬੇ ਤੇ ਰੇਤੇ ਦੀਆਂ ਢੇਰੀਆਂ, ਅੱਗੇ।
ਗੁਰੂ ਨਾਨਕ ਕੀਚੇ ਸੰਗਤਾਂ
ਫੇਰੀਆਂ ਕਬਜ਼ਿਆਂ ਵਾਂਗੂ ਨੀ ਨਾਮ ਸਾਡਾ ਚੱਲਦਾ। ਖੀਰ ਦੀ ਕਹਿ ਵੀ ਕੌਲਿਆ ਤੂੰ ਰੱਜੀ ਨਹੀਂ ਹਜੇ ਖਾ ਖਾ ਕੇ ਹੈ? ਹੁਣੇ ਕਿੰਨਵੀਂ ਸ਼ਿਫਟ ਆ ਬਣੇ?
ਮਸਾਂ ਨੰਦ ਭਰਜਾਈ ਬੈਠੀਆਂ ਵਿਚਾਰੀਆਂ ਹੈ।
ਹਾਂ,
ਅੱਛਾ ਅੱਛਾ, ਨਹੀਂ ਮੈਂ ਤਾਂ ਭੈਣ ਨੂੰ ਸਿਆਣ।
ਵੱਡੀ ਮੰਮੀ ਦਾ ਸ਼ਿਫਟ ਲਾਉਂਦੀ ਆ ਹਜੇ ਖੀਰ ਦੀ ਕੌਲੀ।
ਹਾਂ ਹਾਂ, ਇਹ ਆ ਗਿਆ ਟੋਕਾ ਨੂੰ ਹੁਣ।
ਹਾਂ, ਆ ਖਾਓ ਵੀ, ਝੂਠ ਨਹੀਂ ਛੱਡੀਦੀ ਹੁੰਦੀ।
ਮੈਂ ਮੈਂ ਤੂੰ ਖਾ ਰਾ।
ਨਾ, ਮੈਂ ਤਾਂ ਰੱਜਿਆ ਮੈਂ।
ਨੇ ਹੋਰ ਹੀ ਚੱਕ ਕੇ ਪਾ ਕੇ।
ਚਿਓ ਚਿਓ, ਇਹਦਾ ਮੱਝਾਂ ਵਾਂਗੂ ਖਿਲਾਉਣੀ ਪੈਂਦੀ ਆ। ਵਧੀਆ ਹੋ ਗਿਆ ਪ੍ਰੋਗਰਾਮ ਤੇ ਇਹਨਾਂ ਨੇ ਵਧਾਈਆਂ ਤਾਂ ਦਿੱਤੀਆਂ ਨਹੀਂ ਕਿਸੇ ਨੇ ਤੈਨੂੰ ਹੈ। ਤੁਸੀਂ ਭੈਣਾਂ ਨੇ
ਕਿਆ ਦਿੱਤੀਆਂ ਤਾਂ ਹੈਗੀਆਂ, ਦੇ ਤਾਂ ਦਿੱਤੀਆਂ ਵਧਾਈਆਂ।
ਇੱਕ ਦੋ ਮੈਂ ਭੈਣਾਂ ਨੱਚੀਆਂ, ਸੌ ਨੱਚੀਆਂ ਦਰਾਣੀਆਂ ਜਠਾਣੀਆਂ।
ਜੇ ਤੂੰ ਮੇਰਾ ਢੂਆ ਦੁਖਦਾ ਸੀ ਵੇ।
ਉਹ ਤੁਸੀਂ ਨੱਚੀਆਂ ਤਾਂ ਹੈ ਨਹੀਂ। ਆ ਉਹੀ ਤਾਂ ਗੱਲ ਆ, ਗਿੱਧਾ ਨਹੀਂ ਪਾਇਆ ਤੁਸੀਂ ਯਾਰ।
ਸਹੀ ਗੱਲ ਆ। ਮੇਰਾ ਢੂਆ ਦਾ ਮੈਂ ਨੱਚਣਾ ਕਿਹੜੇ ਕੰਜ ਕਿਆ ਹੋਰ ਕੀ ਆ?
ਉਹ ਬਈ ਜਵਾਕਾਂ ਦਾ ਲਾਂਭਾ, ਕਹਿੰਦੇ ਅਸੀਂ ਕੰਮ ਕਰਦੇ ਰਹਿ ਗਏ, ਸਾਨੂੰ ਪੈਸੇ ਨਹੀਂ ਦਿੱਤੇ ਇਹਨਾਂ ਨੇ। ਲੈ ਆਹ ਰੇ ਪੁੱਛ ਲਾ ਲੈ ਹਨਾ ਵੀ, ਆਹ ਲੈ, ਹਾਂ ਲੈ ਪੈਸੇ ਦੇ ਇਹਨਾਂ ਨੂੰ।
ਸੇਵਾ ਵਾ।
ਸੇਵਾ ਨਹੀਂ, ਇਹ ਤਾਂ ਪੈਸਿਆਂ ਵਾਲੀ ਸੇਵਾ ਅੱਜ ਕੱਲ।
ਸੇਵਾ ਅੱਜ ਕੱਲ ਕੋਈ ਪੈਸਾ ਸੇਵਾ ਨਹੀਂ।
ਲੈ ਲੈ ਲਓ ਪੈਸੇ, ਲੈ ਲੈ ਲੈ।
ਸੇਵਾ ਵਾ, ਸੇਵਾ ਤੂੰ ਐ ਕਹਿ ਸੇਵਾ, ਤੂੰ ਸੇਵਾ ਵਾ।
ਨਾ ਕਹਿਣਾ ਹੀ ਨਹੀਂ ਉਹਨੇ, ਕਹਿਣਾ ਹੀ ਨਹੀਂ, ਕਹਿਣਾ ਹੀ ਨਹੀਂ, ਕਹਿਣਾ ਹੀ ਨਹੀਂ, ਕਹਿਣਾ ਹੀ ਨਹੀਂ ਉਹਨੇ।
ਲਾਲਚ ਨੂੰ ਤੂੰ ਸੇਵਾ ਸੇਵਾ ਕੀਤੀ ਅਸੀਂ ਤੂੰ ਕਹਿ
ਨਾ ਨਾ, ਉਹ ਕਹਿੰਦਾ ਮੈਂ ਤਾਂ ਕਹਿੰਦਾ ਢੂਈ ਦੁਖਣ ਲੱਗ ਗਈ ਗੱਦੇ ਚੱਕਦਿਆਂ ਦੀ।
ਸੇਵਾ ਕੀਤੀ ਹੈ।
ਨਾ ਕਹਿਣਾ ਹੀ ਨਹੀਂ।
ਮੈਂ ਕੰਮ ਕੀਤਾ।
ਹਾਏ ਪੈਸੇ ਦੇ ਜਵਾਕਾਂ ਨੂੰ।
ਨਾ ਮੈਂ ਤਾਂ ਸੇਵਾ ਕਰਾਈ ਹੈ, ਸੇਵਾ ਕੀਤੀ ਹੈ ਇੱਥੇ।
ਲੈ ਇਹਦਾ
ਅੱਜ ਜਵਾਕ ਆ ਵੀ ਕਹਿੰਦੇ ਉਹ ਤਾਂ ਬੋਲਦੇ ਨਹੀਂ ਵੀ ਪੈਸੇ ਲੈਣੇ।
ਇਹ ਵੀ ਮੰਗਦੇ ਆ ਪਰ ਬੋਲਦੇ ਨਹੀਂ।
ਤੂੰ ਹੀ ਮੰਗਦਾ ਮਸਾਲੇ ਜ਼ਿਆਦੇ।
ਹਲ
ਇਹ ਵੀ ਮੰਗਦਾ ਆ ਦੇਖ।
ਮੈਂ ਕਿ ਆਹ ਦੇ
ਹਲ ਉਹ ਮੁੱਕਰ ਗਿਆ ਵਾ ਤੇਰੇ ਨਾਲ ਦਾ ਹੀ ਮੁੱਕਰ ਗਿਆ। ਆਪਾਂ ਤਾਂ ਆਪਾਂ ਤਾਂ ਸਕੀਮ ਲਾ ਕੇ ਆਏ ਸੀ,
ਉਹ ਮੰਗਦਾ, ਉਹ ਸੰਗਦਾ ਸੰਗਦਾ।
ਕਰ ਗਿਆ, ਕਰ ਗਿਆ।
ਆਪਾਂ ਤਾਂ ਸਕੀਮ ਲਾ ਕੇ ਆਏ ਸੀ। ਜਾ ਯਾਰ, ਤੇਰੇ ਤਾਂ ਨਾਲ ਦੇ ਹੀ ਬੰਦੇ ਮੁੱਕਰ ਗਏ ਯਾਰ। ਚੱਕੀ ਚੱਲੋ ਕਰਾਂ, ਐਵੇਂ ਫੋਨ ਲਾਤਾ, ਮੈਂ ਲੀੜੇ ਲਾਏ ਸੀ ਜਾ ਕੇ।
ਤੇਰੀ ਭੈਣ ਨੂੰ ਨਹੀਂ ਲਾਏ ਸੱਬੋ ਨੇ। ਸੰਦੀਪ ਉਹ ਟੋਪ ਡਾਉਂਗੇ ਉਹ
ਸਾਰੇ ਭਾਂਡੇ ਸਾਰੇ ਭਾਂਡੇ ਮਜਾਉਣੇ ਇਹਨਾਂ ਤੋਂ, ਜਾਨ ਨਹੀਂ ਦੇਣੀ ਹੁਣ।
ਤਾਂ ਹੀ ਤਾਂ ਮੇਰਾ
ਤੂੰ ਫੋਨ ਕਾਹਤੋਂ ਲਾਇਆ ਮੈਨੂੰ ਵੀ ਲੈ ਜਾ ਇਹਨਾਂ ਨੂੰ?
ਕਿਹਾ ਮੈਂ ਕੋਲ ਉਹਨੇ ਕਿਹਾ ਮੈਨੂੰ ਫੋਨ ਲਾਇਆ ਛੇਤੀ।
ਹਾਂ ਹਾਂ, ਚਲੋ ਚਲੋ ਕਰਾਂ।
ਚੱਲ ਫਿਰ ਇਹ ਦਹੀਂ ਲਾ ਦੂਗੇ ਆਖਣੇ।
ਇਹਨੇ ਭੱਜ ਜਾਣਾ, ਤੈਨੂੰ ਦੱਸ ਦੇਣਾ। ਸੱਬੋ ਦਾ ਮੁੱਕਰ ਗਈ ਭਾਂਡਿਆਂ ਤੋਂ। ਇਹਨੂੰ ਵੀ ਲਾਓ ਸੱਬੋ ਨੂੰ ਨਾਲ, ਸੇਵਾ ਏ ਵੱਡੀ ਭਾਂਡਿਆਂ ਦੀ, ਵੱਡੀ ਸੇਵਾ, ਸਭ ਤੋਂ ਵੱਡੀ ਸੇਵਾ ਇਹ ਭਾਂਡਿਆਂ ਦੀ।
ਇਹਦੇ ਵਿੱਚ ਸੰਦੀਪ ਕਰ।
ਆਖਰਲਾ ਬਸ ਆਖਰ ਤੇ ਭਾਂਡੇ ਹੀ ਹੁੰਦੇ ਜਿਹੜੇ ਵੱਡੀ ਸੇਵਾ ਰਹਿ ਜਾਂਦੀ ਆ। ਮਾਂ ਦੇ ਕਰਾ ਚੱਲ ਗਏ, ਫਿਰ ਮੈਂ ਤਾਂ ਮੁੜ ਕੇ ਆਇਆ ਤੁਹਾਡਾ ਮਾਰਾ। ਲੀੜੇ ਲੂੜੇ ਲਾ ਕੇ ਮੈਂ ਤਾਂ ਪੱਗ ਪੱਗ ਵੀ ਦੁਬਾਰਾ ਤੋਂ ਬੰਨ ਕੇ ਆਇਆ ਲਾਤੀ ਸੀ।
ਥੋੜੇ ਹੀ ਰਹਿ ਗਏ ਆਪਣੇ।
ਉਹਨੇ ਹਜੇ ਦਸ ਮਿੰਟ ਨਹੀਂ ਪਾਣ ਦਿੱਤਾ, ਉਹਦੀ ਫੋਨ ਲਾਤਾ। ਤੂੰ
ਮੇਰੀ ਬਹੁਤ ਢੂਹੀ ਦੁਖਦੀ ਸੀ ਪਤਾ, ਮੈਂ ਕਿਹਾ
ਰਾਤ ਕੰਮ ਕਰਾਇਆ ਸੀ ਕੋਈ ਇੱਥੇ ਇਹਨਾਂ ਨੂੰ? ਕੰਮ ਕਰਾਇਆ ਸੀ ਰਾਤ?
ਹੈਪੀ ਨੇ ਕਰਾਇਆ ਸੀ, ਮੈਂ ਤਾਂ ਕੁਛ ਮੈਂ ਤਾਂ ਕੁਛ ਨਹੀਂ ਕਰਾਇਆ।
ਲੈ ਫਿਰ ਢੂਹੀ ਤੇਰੀ ਕਾਹਦਾ ਦੁਖਣ ਲੱਗ ਗਈ?
ਪਤਾ ਨਹੀਂ ਗੱਲ ਮੇਰੀ ਢੂਹੀ ਬਹੁਤ ਦੁਖਦੀ ਹੈ। ਹੈਂ।
ਚਲੋ ਦਾਦੀ ਦਾਦਾ ਸਤਿ ਸ੍ਰੀ ਅਕਾਲ, ਬਹੁਤ ਵਧੀਆ ਪ੍ਰੋਗਰਾਮ ਹੋ ਗਿਆ ਮਾਸੀਏ। ਓਕੇ ਚੰਗਾ ਭੈਣੇ।
ਬਸ ਹੁਣ ਤਿਆਰੀਆਂ।
ਹੋਰ ਹੁਣ ਤਿਆਰੀਆਂ। ਹੁਣ ਬੋਲ, ਬੋਲਦੀ ਨਹੀਂ। ਬੋਲੋ, ਕੀ ਹੋ ਗਿਆ? ਕੀ ਹੋ ਗਿਆ?
ਤੁਸੀਂ ਛੱਡ ਗਏ।
ਓਹੋ, ਮਾੜੀ ਕੀਤੀ ਯਾਰ ਇਹ ਤਾਂ।
ਗਲਤ ਗੱਲ ਆ।
ਇਹਦਾ ਵੀ ਬਾਲੀ ਗਲਤ ਗੱਲ ਕੀਤੀ।
ਦੂਜਾ ਗੇੜਾ ਲਾ ਦੇਣਾ ਸੀਗਾ।
ਦੂਜਾ ਗੇੜਾ ਲਾਉਣਾ ਚਾਹੀਦਾ ਸੀ ਵੀਰੇ, ਲਾਉਣਾ।
ਮੈਨੂੰ ਤਾਂ ਮੈਨੂੰ ਕਿਹਾ ਭੈਣੇ ਤੂੰ, ਮੈਨੂੰ ਤਾਂ ਕਿਹਾ ਨਹੀਂ ਤੂੰ।
ਹਾਂ, ਆ ਦੇ ਕਹਿ ਕੇ ਗਈਆਂ ਮੈਂ ਇਹਨਾਂ ਨੂੰ।
ਤੂੰ ਮੈਨੂੰ ਕਹਿੰਦੀ ਮੈਂ ਸੀ ਡਰਾਈਵਰ ਤਾਂ।
ਮੈਂ ਤਾਂ ਰਾਤ ਹੀ ਚਲੀ ਗਈ।
ਇਹ ਤਾਂ
ਮੈਂ ਮੈਨੂੰ ਕਿਹਾ ਸੀ ਕਿ ਸਭ ਤੈਨੂੰ ਅਸੀਂ ਲੈ ਕੇ ਜਾਵਾਂਗੇ।
ਆਹ ਤਾਂ ਫਿਰ ਮਾੜੀ ਕੀਤੀ ਬਾਲੀ ਤੇਰੇ ਨਾਲ।
ਬਹੁਤ ਮਾੜੀ ਹੋ ਗਈ ਯਾਰ ਇਹ ਤਾਂ। ਇੰਦਰਜੀਤ, ਤੂੰ ਦੂਜਾ ਗੇੜਾ ਲਾਉਣਾ ਸੀ ਯਾਰ।
ਮੈਨੂੰ ਕਿਹਾ ਹੀ ਨਹੀਂ ਬਾਈ ਭੈਣੇ ਨੇ।
ਨਹੀਂ, ਸਾਨੂੰ ਪਤਾ ਨਹੀਂ ਸੀਗਾ।
ਨਹੀਂ ਤਾਂ
ਮੈਂ ਤਾਂ ਮਾਸੜ ਨੂੰ ਕਿਹਾ ਸੀ, ਮਾਸੜ ਨੂੰ ਜਦੀ ਫੋਨ ਲਾਇਆ, ਕਹਿੰਦਾ ਆ ਜਾ ਪੁੱਤ, ਤੈਨੂੰ ਲੈ ਕੇ ਚੱਲਾਂ ਮੈਂ।
ਕਿਉਂ ਬਈ?
ਤੂੰ ਮੈਨੂੰ ਕਹਿ ਦਿੰਦੀ ਫਿਰ।
ਤੇ ਫੋਨ ਲਾ ਦੇਣਾ ਸੀਗਾ।
ਲਾ।
ਮੈਂ ਲਾਇਆ ਸੀ, ਜਿਹਨੂੰ ਲਾਉਣਾ ਸੀ ਲਾਤਾ।
ਅਸੀਂ ਤਾਂ ਰਾਤ ਹੀ ਚਲੇ ਆਈਆਂ ਨੇ, ਰਾਤ ਕਹਤਾ ਸੀ ਰਾਤ।
ਫਿਰ ਮੈਂ ਅੱਜ ਦਿਨੇ ਤਾਂ ਫਿਰ ਮੈਂ ਇਕੱਲੀ ਰਹਿ ਗਈ ਨਾ।
ਹਾਂ, ਤੁਸੀਂ ਲੈ ਕੇ ਕਾਹਤੋਂ ਨਹੀਂ ਗਈਆਂ ਭੋਗ ਤੇ? ਉਹ ਜਾਂ ਹੁਣ ਉਹਦੀ ਦਾਲ ਸਬਜ਼ੀ ਲੈ ਕੇ ਆਉਣੀ ਸੀ ਉੱਥੋਂ ਬਸ।
ਉਹ ਫਿਰ ਜਦੋਂ ਲੈ ਕੇ ਗਈ ਆ
ਡੋਲੂ ਚ ਪਾ ਲਿਆਉਣੀ ਸੀਗੀ।
ਡੋਲੂ ਚ ਉੱਥੋਂ ਜਾਂ ਸਬਜ਼ੀ ਲਿਆਉਣੀ ਸੀ ਹਨਾ ਵੀ।
ਹਾਂ, ਜਦੋਂ ਉਹ ਲੈ ਕੇ ਗਈ ਆ ਸਭ।
ਹਾਂ।